ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ Real Punjab News ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ ਹੁਣੇ ਹੁਣ ਇੱਥੇ ਬੈਂਕ 'ਚ ਖਾਤਾ ਰੱਖਣ ਵਾਲਿਆਂ ਦੇ ਲਈ ਆਈ ਵੱਡੀ ਖਬਰ। ਜੀ ਹਾਂ, ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੈ। ਜੀ ਹਾਂ, ਦੇਸ਼ ਦੇ ਦੂਜੇ ਸਭ ਤੋਂ ਵੱਡੇ ਸਰਕਾਰੀ ਬੈਂਕ PNB ਦੇ ਲੱਖਾਂ ਗਾਹਕ ਬੈਂਕ ਖਾਤੇ ਬੰਦ ਹੋਣ ਦੇ ਖਤਰੇ ਦਾ ਸਾਹਮਣਾ ਕਰ ਰਹੇ ਹਨ। ਪੰਜਾਬ ਨੈਸ਼ਨਲ ਬੈਂਕ ਨੇ ਕਈ ਗਾਹਕਾਂ ਦੇ ਖਾਤੇ ਬੰਦ ਕਰਨ ਦਾ ਫੈਸਲਾ ਕੀਤਾ। PNB ਨੇ ਉਹਨਾਂ ਖਾਤਿਆਂ ਬਾਰੇ ਸਾਫ਼ ਕਹਿ ਦਿੱਤਾ ਹੈ ਜਿਨ੍ਹਾਂ ਦੇ ਖਾਤੇ ਬੰਦ ਹੋਣ ਵਾਲੇ ਹਨ। ਜੀ ਹਾਂ, ਇਸ ਦਾ ਮਤਲਬ ਇਹ ਹੈ ਕਿ ਪੰਜਾਬ ਨੈਸ਼ਨਲ ਬੈਂਕ ਉਹਨਾਂ ਖਾਤਿਆਂ 'ਤੇ ਹੀ ਕਾਰਵਾਈ ਕਰਨ ਜਾ ਰਿਹਾ ਜਿਨ੍ਹਾਂ 'ਚ ਪਿਛਲੇ 3 ਸਾਲਾਂ 'ਚ ਨਾ ਤਾਂ ਪੈਸੇ ਜਮ੍ਹਾਂ ਹੋਏ ਹਨ, ਨਾ ਹੀ ਕੋਈ ਲੈਣ ਦੇਣ ਹੋਇਆ ਹੈ। ਜੀ ਹਾਂ, ਇਹਨਾਂ ਬੈਂਕ ਖਾਤਿਆਂ 'ਤੇ ਹੋਵੇਗੀ ਕਾਰਵਾਈ। ਜਾਣਕਾਰੀ ਮੁਤਾਬਕ ਪੰਜਾਬ ਨੈਸ਼ਨਲ ਬੈਂਕ ਉਹਨਾਂ ਬੈਂਕ ਖਾਤਿਆਂ ਨੂੰ ਬੰਦ ਕਰਨ ਜਾ ਰਿਹਾ ਹੈ ਜੋ ਪਿਛਲੇ 3 ਸਾਲਾਂ ਤੋਂ ਬੰਦ ਹਨ ਅਤੇ ਉਹਨਾਂ ਕੋਲ ਕੋਈ ਬਕਾਇਆ ਨਹੀਂ ਹੈ। ਜੀ ਹਾਂ, ਸਰਕਾਰੀ ਬੈਂਕ ਨੇ ਇਸ ਕਾਰਵਾਈ ਤੋਂ ਪ੍ਰਭਾਵਿਤ ਗਾਹਕਾਂ ਨੂੰ ਪਹਿਲਾਂ ਹੀ ਸੂਚਿਤ ਕਰ ਦਿੱਤਾ ਹੈ। ਇਸ ਕਾਰਵਾਈ ਦੀ ਕੱਟ ਆਫ ਮਿਤੀ 30 ਅਪ੍ਰੈਲ 2024 ਰੱਖੀ ਗਈ, ਯਾਨੀ ਜੇਕਰ 30 ਅਪ੍ਰੈਲ 2024 ਤੱਕ ਕਿਸੇ ਵੀ ਖਾਤੇ 'ਚ ਬੈਲੈਂਸ ਨਹੀਂ ਹੈ ਤਾਂ ਅਪ੍ਰੈਲ 2021 ਤੋਂ ਬਾਅਦ ਇਸ 'ਚ ਕੋਈ ਲੈਣ ਦੇਣ ਨਹੀਂ ਹੋਇਆ ਤਾਂ ਇਹ ਬੰਦ ਹੋ ਜਾਵੇਗਾ। ਇਹਨਾਂ ਖਾਤਿਆਂ ਨੂੰ ਬੰਦ ਕਰਨਾ 1 ਜੂਨ 2024 ਤੋਂ ਸ਼ੁਰੂ ਹੋਵੇਗਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।